ਲੁਧਿਆਣਾ ਦੇ ਜਨਕਪੁਰੀ ਸਥਿਤ ਗਣੇਸ਼ ਮਾਰਕੀਟ ਦੇ ਦੁਕਾਨਦਾਰਾਂ ਨੇ ਖੁੱਲ ਰਹੀਆਂ ਮੀਟ ਦੀਆਂ ਦੁਕਾਨਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਦੌਰਾਨ ਜਿੱਥੇ ਉਨ੍ਹਾਂ ਕਿਹਾ ਕਿ ਉਹ ਇਹਨਾਂ ਖੋਲ ਰਹੀਆਂ ਮੀਟ ਦੀਆਂ ਦੁਕਾਨਾਂ ਤੋਂ ਪਰੇਸ਼ਾਨ ਨੇ। ਉਨ੍ਹਾਂ ਕਿਹਾ ਕਿ ਉਹ ਕਈ ਵਾਰ ਪ੍ਰਸ਼ਾਸਨ ਨੂੰ ਇਸ ਬਾਬਤ ਜਾਣੂ ਕਰਵਾ ਚੁੱਕੇ ਨੇ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਲਿਹਾਜ਼ਾ ਅੱਜ ਉਨ੍ਹਾਂ ਵੱਲੋਂ ਸੜਕ ਦੇ ਉੱਪਰ ਹੀ ਪ੍ਰਦਰਸ਼ਨ ਕਰ ਪ੍ਰਸ਼ਾਸਨ ਖਿਲਾਫ ਭੜਾਸ ਕੱਢੀ ਹੈ ਅਤੇ ਕਿਹਾ ਕਿ ਸਾਰੀ ਮਾਰਕੀਟ ਦੇ ਸਹਿਯੋਗ ਨਾਲ ਉਹ ਇਹਨਾਂ ਦੁਕਾਨਾਂ ਨੂੰ ਬੰਦ ਕਰਵਾਉਣਗੇ। ਕਿ ਕੁਝ ਨਵੀਆਂ ਦੁਕਾਨਾਂ ਖੁੱਲ ਰਹੀਆਂ ਨੇ, ਉਸ ਨੂੰ ਲੈ ਕੇ ਵੀ ਵਿਧਾਇਕ ਪੱਪੀ ਨੂੰ ਜਾਣੂ ਕਰਵਾਇਆ ਗਿਆ ਹੈ ਅਤੇ ਉਹਨਾਂ ਸਹਿਯੋਗ ਕਰਨ ਦੀ ਗੱਲ ਕਹੀ ਹੈ।
ਮੰਦਿਰ ਰੋਡ ਹੈ, ਇੱਥੇ ਉਹ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਨ- ਨਜ਼ਰ ਆ ਰਿਹਾ, ਇਦਾਂ ਹੀ ਤੁਹਾਨੂੰ ਮੰਦਿਰ ਨਜ਼ਰ। ਮੇਨ ਰੋਡ ਤੇ ਬੰਦ ਰੋਡ ਹੈ, ਇਹ ਲਿੰਕ ਰੋਡ ਨਾਲ ਨਹੀਂ ਜੁੜਦੀ। ਇਹ ਇਲਾਕੇ ਦੀ ਹਰਗੋਬਿੰਦ ਨਗਰ ਤੇ ਗਣੇਸ਼ ਨਗਰ ਦੀ ਬੰਦ ਰੋਡ ਹੈ। ਇੱਥੇ ਤਕਰੀਬਨ ਛੋਟੀ ਜੀ ਮਾਰਕੀਟ ਹੈ। ਇੱਥੇ ਪਹਿਲਾਂ ਹੀ ਨਾ ਮੀਟ ਮੁਰਗੇ ਦੀਆਂ ਪੰਦਰਾਂ ਦੁਕਾਨਾਂ ਹੈਗੀਆਂ ਨੇ। ਮ- ਇਲਾਕੇ ਦੇ ਵਿੱਚ ਕਾਫੀ ਵਾਰੀ ਇਸ ਗੱਲ ਦਾ ਰੋਸ਼ ਹੋਇਆ, ਠੇਕੇ ਵਾਸਤੇ ਵੀ ਤੇ ਮੀਟ ਮੁਰਗੇ ਦੁਕਾਨਾਂ ਵਾਸਤੇ ਵੀ, ਕਿਉਂਕਿ ਇੱਥੇ ਜਦੋਂ ਸ਼ਾਮ ਪੈ ਜਾਂਦੀ ਹੈ ਨਾ ਤੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ, ਤੇ ਇੱਥੇ ਮੀਟ ਮੁਰਗੇ ਦੁਕਾਨਾਂ ਤੇ ਬਹੁਤ ਹੁੱਲੜਬਾਜੀ ਹੋ ਰਹੀ ਹੈ। ਅਸੀਂ ਇਹ ਗੱਲ ਚਾਹੁੰਦੇ ਹਾਂ ਕੋਈ ਨਵੀਂ ਦੁਕਾਨ ਨਾ ਖੁੱਲੇ। ਸਾਡੀ ਕੋਈ ਲੜਾਈ ਕਿਸੇ ਧਰਮ ਦੇ ਖਿਲਾਫ ਨਹੀਂ ਹੈ। ਇਹ ਵੀ ਸਾਡੇ ਭਰਾ ਨੇ, ਸਾਡੇ ਵੋਟਰ ਨੇ, ਸਾਡੇ ਨਾਲ ਨਾਲ ਰਹਿਣ ਵਾਲੇ ਨੇ। ਇਹ ਵੀ ਇੱਥੋਂ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਰੋਟੀ ਕਮਾ ਕੇ ਖਾ ਰਹੇ ਆ। ਸਾਡੀ ਇੱਕੋ ਗੱਲ ਤੇ ਰੋਸ਼ ਹੈ, ਜਿਹੜੀਆਂ ਨਵੀਆਂ ਦੁਕਾਨਾਂ ਖੁੱਲ ਰਹੀਆਂ। ਪੁਰ- ਪੁਰਾਣੀਆਂ ਦੁਕਾਨਾਂ ਜਿੱਦਾਂ ਖੁੱਲੀਆਂ ਖੁੱਲੀਆਂ ਰਹਿਣ, ਸਾਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਮਾਰਕੀਟ ਨੇ ਏਕਤਾ ਕੀਤੀ ਹੈ, ਅੱਗੋਂ ਕੋਈ ਨਵੀਂ ਦੁਕਾਨ ਨਾ ਖੁੱਲੇ, ਪਰ ਫਿਰ ਵੀ ਇੱਕ ਨਵੀਂ ਦੁਕਾਨ ਖੁੱਲ ਰਹੀ ਹੈ। ਅੱਜ ਦਸ ਦਿਨ ਤੋਂ ਲਗਾਤਾਰ ਰੋਸ ਚੱਲ ਰਿਹਾ, ਇੱਥੇ ਕੋਈ ਨਹੀਂ ਆਇਆ। ਇਲਾਕੇ ਨੇ ਬੰਦ ਵੀ ਕਰ ਲਈ, ਲੜ ਵੀ ਲਿਆ, ਝਗੜ ਵੀ ਲਿਆ, ਪਰ ਕਦੇ ਕੋਈ ਨਹੀਂ, ਇੱਥੇ ਇੱਕ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ। ਤੇ ਸਾਨੂੰ ਇਹ ਗੱਲ ਦਾ ਅਫਸੋਸ ਵੀ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਅੱਜ ਲੋਕਾਂ ਨੂੰ ਸੜਕਾਂ ਤੇ ਬਹਿ ਕੇ ਜਗਾਉਣਾ ਪੈ ਰਿਹਾ, ਪਰ ਫਿਰ ਵੀ ਪ੍ਰਸ਼ਾਸਨ ਵਾਲਾ ਇਹ ਧਰਨਾ ਨਹੀਂ, ਪਰ ਕਿਤੇ ਨਾ ਕਿਤੇ ਰੋਸ਼ ਪੈਦਾ ਕਰ ਰਹੇ ਆ।
ਇਹ ਦਸ ਦਿਨ ਹੋ ਗਏ ਧਰਨਾ ਚੱਲਦੇ ਨੂੰ।
ਦਸ ਦਿਨ ਤੋਂ ਕਦੇ ਮਾਰਕੀਟ ਇਕੱਠੀ ਹੁੰਦੀ ਹੈ, ਕਦੇ ਇੱਥੇ ਪਹਿਲਾਂ ਵੀ ਵੀਡੀਓ ਬੋਲ ਕੇ ਪਾ ਚੁੱਕੇ ਆ, ਧਰਨਾ ਲਾ ਚੁੱਕੇ, ਦੂਜੀ ਤੀਜੀ ਵਾਰੀ ਧਰਨਾ ਲੱਗਾ।
ਸਰ, ਵਜ੍ਹਾ ਵਜ੍ਹਾ
ਪਹਿਲਾਂ ਰਿਕੁਐਸਟਾਂ ਕਰ ਲਈਆਂ
ਤੇ
ਕੀ ਹੈ?
ਨੇ, ਅੱਜ ਧਰਨੇ ਵਾਲੇ ਪਾਸੇ ਹੋ ਗਏ।
ਤੁਸੀਂ ਕਹਿੰਦੇ ਹੋ ਮੀਟ ਦੀਆਂ ਹੀ ਦੁਕਾਨਾਂ ਨੇ ਸਾਰੀਆਂ।
ਦੇਖੋ, ਕਾਫੀ ਗਿਣਤੀ ਬਹੁਮਤ ਹੋ ਗਈ ਹੈ ਇੱਥੇ, ਬਹੁਤ ਜ਼ਿਆਦਾ ਗਿਣਤੀ ਹੈ। ਲੋਕ ਨਾ ਦੇਖੋ, ਗਣੇਸ਼ ਮੰਦਿਰ ਰੋਡ ਹੈ, ਤੁਸੀਂ ਸਮਝਦੇ ਹੋ ਗੁਰੂ ਦੇ ਨਾਂ ਤੇ ਰੋਡ ਹੋਵੇ ਤੇ ਉੱਥੇ ਇਹ ਗੱਲ ਲੋਕੀ ਕਹਿਣ ਉੱਥੇ ਮੀਟ ਲੈਣ ਵਾਲਾ, ਮੁਰਗਾ ਲੈਣਾ, ਜਾਂ ਉੱਥੇ ਅੱਜ ਪੰ- ਇੰਨੀਆਂ ਦੁਕਾਨਾਂ ਦੀ ਗਿਣਤੀ ਦਾ, ਤੁਸੀਂ ਕਿਸੇ ਬਾਜ਼ਾਰ 'ਚ ਚੱਲ ਜਾਓ, ਤੁਹਾਨੂੰ ਕਿਤੇ ਪੰਦਰਾਂ ਵੀਹ ਦੁਕਾਨਾਂ ਇਕੱਠੀਆਂ ਮੀਟ ਮੁਰਗੇ ਨਜ਼ਰ ਆ ਰਹੀਆਂ?
ਹੁਣ
ਕੋਈ ਦੱਸੋ ਕਿਹੜੇ ਬਾਜ਼ਾਰ 'ਚ ਹੈ?
ਐਜ਼ ਏ ਐਜ਼ ਏ ਕਾਉਂਸਲਰ ਹੋ ਤੁਸੀਂ, ਹੁਣ ਕਿਸ ਤਰੀਕੇ ਦੀ ਆਵਾਜ਼ ਜਾਂ ਕਿਸ ਤਰੀਕੇ ਦੀ ਕਾਰ?
ਦੇਖੋ, ਮੈਂ ਇਲੈਕਸ਼ਨ ਲੜਿਆ ਸੀ ਇਹ ਗੱਲ ਕਹਿ ਕੇ ਮੇਰਾ ਵਾਰਡ ਮੇਰਾ ਪਰਿਵਾਰ। ਉਸੇ ਮਾਹੌਲ ਦੇ ਨਾਲ ਇਹ ਵੀ ਮੇਰਾ ਵਾਰਡ ਮੇਰਾ ਪਰਿਵਾਰ ਹੈ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਆ। ਮੈਂ ਇਹਨਾਂ ਵੀਰਾਂ ਨੂੰ ਵੀ ਇਹ ਗੱਲ ਸਮਝਾ ਰਿਹਾ, ਆਓ ਅਸੀਂ ਇਕੱਠੇ ਬੈਠੀਏ, ਇਸ ਗੱਲ ਦਾ ਹੱਲ ਕਰੀਏ। ਅਸੀਂ ਧਰਮ ਦੇ ਖਿਲਾਫ ਨਹੀਂ, ਸਿਰਫ ਨਵੇਂ ਦੁਕਾਨ ਖੁੱਲਣ ਦੇ ਖਿਲਾਫ ਆ। ਇਹ ਕਿਸੇ ਗੱਲ ਦੀ ਆਪਣੇ ਮਨ ਤੇ ਨਹੀਂ ਲੈਣੀ। ਤੁਸੀਂ ਵੀ ਮੇਰੇ ਕੋਲ ਆ ਸਕਦੇ ਹੋ, ਆਪਾਂ ਇਹਦਾ ਹੱਲ ਕਰਨਾ ਹੈ ਤਾਂ ਕਿ ਜਿੰਨੀਆਂ ਦੁਕਾਨਾਂ ਓਨੀਆਂ ਰਹਿਣ, ਵਧਣ ਨਾ, ਕਿਉਂਕਿ ਇੱਥੇ ਗਿਣਤੀ ਬੜੀ ਛੋਟੀ ਰੋਡ ਹੈ।
ਹੁਣ ਹੁਣ-
ਜੇ ਇੱਥੇ ਕੱਲੀਆਂ ਮੀਟ ਮੁਰਗੇ ਦੁਕਾਨਾਂ ਹੋਣਗੀਆਂ, ਕਿਉਂਕਿ ਪੂਰੇ ਲੁਧਿਆਣੇ ਦਾ ਕਸਟਮਰ ਫਿਰ ਉੱਥੇ ਹੀ ਆਉਂਦਾ ਹੈ ਜਿੱਥੇ ਜ਼ਿਆਦਾ ਦੁਕਾਨਾਂ ਹੋਣ, ਕਿਤੇ ਨਾ ਕਿਤੇ ਪ੍ਰੋਬਲਮ।
ਹੁਣ ਗੱਲਬਾਤ ਕੀ ਹੋ ਪਾਈ ਹੈ?
ਇਹੀ ਗੱਲ ਹੋਈ ਹੈ ਜੀ, ਮਾਰਕੀਟ ਨੇ ਉਹਨਾਂ ਨੂੰ ਵੀ ਬੁਲਾਉਣ ਦੀ ਸੱਦਾ ਦਿੱਤਾ ਵਾ, ਆਓ ਸਾਰੇ ਤੁਸੀਂ ਇਕੱਠੇ ਹੋ ਕੇ ਬੈਠੀਏ, ਅਸੀਂ ਇਹ ਲੜਾਈ ਮਹੱਲੇ ਦੀ ਲੜਾਈ ਬਣਾ ਕੇ ਲੜੀਏ, ਨਾ ਕਿ ਇੱਕ ਦੂਜੇ ਦੇ ਖਿਲਾਫ ਲੜੀਏ, ਇਹਦਾ ਹੱਲ ਕਰੀਏ। ਇੰਨੀਆਂ ਹੀ ਦੁਕਾਨਾਂ ਖੁੱਲੀਆਂ ਰਹਿਣ। ਕੋਈ ਦੇਖੋ, ਜੇ ਆਪਾਂ ਕਮੀ ਲੱਭਣ ਜਾਈਏ ਨਾ ਭਾਜੀ, ਹਰ ਦੁਕਾਨ ਤੇ ਬੜੀ ਕਮੀ ਹੈ। ਸਲੈਟਰ ਹਾਊਸ ਤੋਂ ਮੋਹਰ ਲੱਗਦੀ ਹੈ, ਖੂਨ ਬਾਹਰ ਨਹੀਂ ਡੁੱਲਣਾ ਚਾਹੀਦਾ, ਟੰਗ ਕੇ ਨਹੀਂ ਵੇਚ ਸਕਦੇ, ਬਹੁਤ ਕਮੀਆਂ ਨੇ, ਪਰ ਅਸੀਂ ਉਹਨਾਂ ਦੇ ਖਿਲਾਫ ਨਹੀਂ ਜਾਂਦੇ। ਅਸੀਂ ਇਹ ਕਹਿੰਦੇ ਆ ਅੱਗੋਂ ਦੁਕਾਨਾਂ ਹੋਰ ਨਾ ਖੁੱਲਣ ਤਾਂ ਕਿ ਸਾਡੇ ਇਲਾਕੇ ਦੀ ਏਕਤਾ ਬਣੀ ਰਵੇ। ਜਿੱਦਾਂ ਹਿੰਦੂ, ਸਿੱਖ, ਮੁਸਲਮਾਨ ਭਾਈਚਾਰਾ ਹੈ, ਉਸੇ ਤਰ੍ਹਾਂ ਬਣਿਆ ਰਵੇ। ਭਾਈਚਾਰੇ ਦੇ ਵਿੱਚ ਦਰਾਰ ਨਾ ਕਿਸੇ ਤਰ੍ਹਾਂ ਦੀ ਪੈਦਾ ਹੋਵੇ, ਕਿਉਂਕਿ ਸ਼ਰਾਰਤੀ ਅਨਸਰ ਹਰ ਜਗ੍ਹਾ ਹੁੰਦੇ ਆ ਜਿਹੜਾ ਇਹਦੀ ਮੂਵ ਕਿਸੇ ਹੋਰ ਪਾਸੇ ਲੈ ਜਾਣਾ ਚਾਹੁੰਦੇ ਆ। ਪਰ ਅਸੀਂ ਸਿਰਫ ਇੱਕੋ ਗੱਲ ਦੇ ਖਿਲਾਫ ਆ, ਇਹ ਦੁਕਾਨ ਨਾ ਖੁੱਲੇ। ਸਾਡੀ ਕਿਸੇ ਧਰਮ ਦੇ ਖਿਲਾਫ ਨਹੀਂ ਲੜਾਈ ਹੈ, ਨਾ ਰਹਿਣੀ ਹੈ। ਸਾਡੇ ਲਈ ਮੁਸਲਮਾਨ, ਹਿੰਦੂ, ਸਰਦਾਰ ਅਸੀਂ ਇੱਕੋ ਜਿਹੇ ਆ, ਕਿਉਂਕਿ ਸਾਡਾ ਖੂਨ ਲਾਲ ਹੈ ਤੇ ਅਸੀਂ ਇੱਕੋ ਧਰਮ ਦੇ ਹੀ ਆ, ਕੋਈ ਵੱਖਰੇ ਨਹੀਂ ਹੈਗੇ। ਕੋਈ ਸਾਡੇ 'ਚ ਬਦਲਾਵ ਲ- ਹੋ ਸਕਦਾ, ਰੱਬ ਇੱਕ ਹੀ ਆ। ਅੱਲਾ ਕਹਿੰਦੇ ਨਾ, ਅੱਲਾ ਤੇ ਜੋਤ ਇੱਕੋ ਹੀ ਹੈ। ਇੱਕੋ ਹੀ ਗੱਲ ਸਮਝਣੀ ਚਾਹੀਦੀ ਹੈ, ਧਰਮ ਦੀ ਨਾਲ ਨਹੀਂ ਜੋੜਨਾ ਚਾਹੀਦਾ ਇਹਨੂੰ।
ਮੌਦਗਿਲ ਹੈ। ਸਾਡਾ ਪਰਿਵਾਰ ਇਸ ਗਣੇਸ਼ ਨਗਰ ਮਾਰਕੀਟ ਦੇ ਵਿੱਚ ਪੈਂਤੀ ਸਾਲ, ਚਾਲੀ ਸਾਲ ਤੋਂ ਰਹਿ ਰਿਹਾ ਔਰ ਅਸੀਂ ਬਚਪਨ ਤੋਂ ਵਿੱਚੋਂ ਇੱਥੋਂ ਦੇਖਦੇ ਆ ਰਹੇ ਹਾਂ। ਸਾਡੇ ਹੋਸ਼ ਦੇ ਵਿੱਚ ਅਸੀਂ ਜਦੋਂ ਨਿੱਕੇ ਨਿੱਕੇ ਇੱਥੇ ਖੇਡਦੇ ਰਹੇ ਹਾਂ, ਮਿੱਟੀ 'ਚ ਖੇਡਦੇ ਰਹੇ ਹਾਂ, ਉਸ ਮਿੱਟੀ ਦੇ ਵਿੱਚ ਕਦੀ ਮੀਟ ਦੀ ਸ਼- ਖੁਸ਼ਬੂ ਨਹੀਂ ਸੀ। ਕਦੀ ਵੀ ਕੋਈ ਇੱਕ ਐਸੀ ਦੁਕਾਨ ਨਹੀਂ ਸੀ ਜਿੱਥੇ ਮੁਰਗੇ ਦੀ ਕੱਟ ਵੱਢ ਹੁੰਦੀ ਹੋਵੇ। ਸਨਾਤਨੀ ਇੱਕ ਹੋਣ ਦੇ ਕਰਕੇ ਮੰਦਰ ਸਾਡੇ ਇਸ ਪਾਸੇ, ਗੁਰਦੁਆਰਾ ਸਾਡੇ ਇਸ ਪਾਸੇ। ਸਭ ਤੋਂ ਵੱਡੀ ਗੱਲ, ਇੱਕ ਬੇਨਤੀ ਅੱਜ ਪੂਰੇ ਪੰਜਾਬ ਨੂੰ ਹੱਥ ਹੱਥ ਜੋੜ ਕੇ ਕਰ ਰਿਹਾ ਕਿ ਜਾਗ ਜੋ, ਪਲੀਜ਼ ਜਾਗ ਜੋ। ਇਹ ਮੇਰੇ ਇਕੱਲੇ ਦੀ ਲੜਾਈ ਨਹੀਂ ਕਿ ਮੇਰੀ ਦੁਕਾਨ ਸਾਹਮਣੇ ਆ ਤਾਂ ਮੇਰੀ ਹੈ। ਇਹ ਇਹ ਹਰ ਉਸ ਪੰਜਾਬੀ ਦੀ, ਹਰ ਉਸ ਸਨਾਤਨੀ ਦੀ ਔਰ ਹਰ ਉਸ ਧਰਮ ਪੱਖ ਨਿਰਪੱਖ ਦੀ ਵੀ ਲੜਾਈ ਹੈ ਜਿਹੜਾ ਇਹ ਸੋਚਦਾ ਹੈ ਕਿ ਭਾਈ ਭਾਈਚਾਰਾ ਵੀ ਕਾਇਮ ਰਹਿਣਾ ਚਾਹੀਦਾ ਹੈ, ਕਿਸੇ ਦੇ ਦਿਲ ਨੂੰ ਠੇਸ ਵੀ ਨਹੀਂ ਪਹੁੰਚਣੀ ਚਾਹੀਦੀ। ਔਰ ਸਭ ਤੋਂ ਵੱਡੀ ਗੱਲ, ਮੀਟ ਦਾ ਜਿਹੜਾ ਕਾਰੋਬਾਰ ਹੈ, ਸਰਕਾਰ ਨੂੰ ਮੰਗ ਪੱਤਰ ਹੱਥ ਜੋੜ ਕੇ ਕਿ ਭਾਈ ਉਹਨਾਂ ਨੂੰ ਇੱਕ ਸਮੁੱਚਾ ਸਥਾਨ ਦਿੱਤਾ ਜਾਏ ਜਿੱਥੇ ਸਾਰਾ ਉਹਨਾਂ ਦਾ ਵੇਰਵਾ ਔਰ ਸਾਰੀ ਜਗ੍ਹਾ ਉਹਨਾਂ ਨੂੰ ਦਿੱਤੀ ਜਾ ਸਕਦੀ ਆ। ਔਰ ਸਾਡੀ ਇੱਕ ਛੋਟੀ ਜੀ ਮੰਗ, ਬੇਨਤੀ ਸੁਣ ਲਓ ਕਿ ਭਾਈ ਗਣੇਸ਼ ਨਗਰ ਮਾਰਕੀਟ ਨੂੰ ਛੱਡ ਦਿਓ, ਜਿਹਦੇ ਨਾਮ ਤੇ ਹੀ ਗਣੇਸ਼ ਨਗਰ ਲੱਗਿਆ ਹੋਇਆ ਹੈ।
ਕੀ ਲੱਗਦਾ ਇਲਾਕੇ ਦੇ ਲੋਕ ਪਰੇਸ਼ਾਨ ਨੇ ਮੀਟ?
ਅਰਾਧਨਾ ਬਹੁਤ ਜ਼ਿਆਦਾ ਪਰੇਸ਼ਾਨ ਨੇ ਜੀ, ਇੰਨੇ ਕੁ ਜ਼ਿਆਦਾ ਪਰੇਸ਼ਾਨ ਨੇ ਪਰੇਸ਼ਾਨ ਨੇ ਮੈਂ ਤੁਹਾਨੂੰ ਕੀ ਦੱਸਾਂ। ਤੁਸੀਂ ਪਿੱਛੇ ਖਬਰ ਸੁਣੀ ਹੋਣੀ ਆ ਕਿ ਕੁੱਤਿਆਂ ਨੇ ਇੱਕ ਬੱਚਾ ਨੋਚ ਕੇ ਖਾ ਗਏ। ਰੀਜ਼ਨ, ਜਦੋਂ ਦੁਕਾਨ ਤੋਂ ਬੱਚਾ ਬੰਦਾ ਕੋਈ ਮੀਟ ਦਾ ਲਿਫਾਫਾ ਲੈ ਕੇ ਜਾ ਰਿਹਾ, ਉਹਦੇ ਪਿੱਛੇ ਕੁੱਤੇ ਚੱਲਦੇ ਨੇ, ਉਹ ਖੁੰਖਾਰ ਹੋ ਜਾਂਦੇ ਕਿਉਂਕਿ ਉਹਨਾਂ ਨੂੰ ਰੋਟੀ ਨਹੀਂ ਮਿਲਦੀ। ਉਹ ਖੁੰਖਾਰ ਹੋ ਜਾਂਦੇ ਨੇ, ਪੈਂਦੇ ਮੀਟ ਨੂੰ ਹੈ। ਮੀਟ ਜਿੱਦਣ ਉਹਨਾਂ ਨੂੰ ਮਿਲ ਗਿਆ ਤਾਂ ਵਾਰੇ ਨਿਆਰੇ, ਜਿੱਦਣ ਨਾ ਮਿਲਿਆ ਫਿਰ ਉਹ ਬੰਦਿਆਂ ਨੂੰ ਪੈਂਦੇ ਨੇ। ਜਿਨ੍ਹਾਂ ਨੂੰ ਮੀਟ ਦੀ ਆਦਤ ਲੱਗ ਗਈ, ਉਹ ਬੰਦੇ ਦੀ ਲੱਤ ਵੀ ਖਾ ਰਹੇ ਆ। ਮੇਨ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ,
ਸਰ, ਅੱਜ ਤੁਸੀਂ ਵਿਰੋਧ ਵੀ ਕੀਤਾ, ਪ੍ਰਦਰਸ਼ਨ ਕੀਤਾ, ਕਿਸ ਤਰੀਕੇ ਦਾ ਆਸ਼ਵਾਸਨ, ਕਿਸ ਤਰੀਕੇ ਦੀ ਕਾਰਵਾਈ?
ਸਾਨੂੰ ਪੂਰਾ ਆਸ਼ਵਾਸਨ ਮਿਲਿਆ ਜੀ, ਇਲਾਕੇ ਦੇ ਐਮਐਲਏ ਵੱਲੋਂ ਵੀ ਪੂਰਾ ਸਾਥ ਹੈ ਕਿ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਹਾਂਜੀ, ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਸਰਕਾਰ ਵੀ ਪੂਰਾ ਸਹਿਯੋਗ ਦੇ ਰਹੀ ਹੈ।
ਉਹਨਾਂ ਨੇ ਮੰਗ ਪੱਤਰ ਅਸੀਂ ਦੇ ਚੁੱਕੇ ਹਾਂ, ਆਪਣੀਆਂ ਅਰਜ਼ੀਆਂ ਦੇ ਚੁੱਕੇ ਹਾਂ, ਜਿੱਥੇ ਜਿੱਥੇ ਜਿਹੜੇ ਜਿਹੜੇ ਮਹਿਕਮੇ ਨੂੰ ਅਰਜ਼ੀ ਦੇਣੀ ਆ ਅਸੀਂ ਦੇ ਚੁੱਕੇ ਹਾਂ। ਉਹਨਾਂ ਨੇ ਸਾਨੂੰ ਕਾਰਵਾਈ ਦਾ ਆਸ਼ਵਾਸਨ ਦਿੱਤਾ ਔਰ ਬਹੁਤ
ਜੇਕਰ ਇੱਕ ਨਵੀਂ ਦੁਕਾਨ ਖੋਲ੍ਹਣ ਨੂੰ ਲੈ ਕੇ ਵੀ ਵਿਰੋਧ ਹੈ, ਜੇਕਰ ਕੋਈ ਨਵੀਂ ਦੁਕਾਨ ਖੁੱਲ੍ਹਦੀ ਹੈ, ਕੀ ਤੁਹਾਡਾ ਐਕਸ਼ਨ ਰਹੂਗਾ ਅੱਗੇ ਜਾਂ ਕਿਸ ਤਰੀਕੇ?
ਨਵੀਂ ਦੁਕਾਨ ਤਾਂ ਪਰਮਾਤਮਾ ਤੋਂ ਡਰ ਕੇ ਕਹਿਣਾ ਭੁੱਲ ਜਾਵੇ ਬੰਦਾ, ਉਹ ਭੁੱਲ ਜਾਵੇ, ਏਰੀਆ ਛੱਡ ਦੇਵੇ, ਮੇਰੇ ਹਿਸਾਬ ਨਾਲ ਪੰਜਾਬ ਛੱਡ ਜਾਵੇ, ਕਿਉਂਕਿ ਇਹਨਾਂ ਨੂੰ ਇੱਕ ਪ੍ਰੋਪਰ ਇੱਕ ਮੰਗ ਪੱਤਰ ਮੈਂ ਖੁਦ ਜਾਊਂਗਾ ਐਮਐਲਏ ਸਾਹਿਬ ਦੇ ਨਾਲ ਜਾ ਕੇ ਸਰਕਾਰ ਨੂੰ ਬੇਅੰਤ ਸਿੰਘ ਨੂੰ ਅਰਦਾਸ ਕਰਾਂਗੇ ਕਿ ਭਾਈ ਇਹਨਾਂ ਨੂੰ ਇੱਕ ਸਮੁੱਚਾ ਥਾਂ ਦਿਓ ਜਿੱਥੇ ਇਹ ਕਾਰੋਬਾਰ ਕਰਨ। ਅਸੀਂ ਕਿਸੇ ਕਾਰੋਬਾਰ ਦੇ ਖਿਲਾਫ ਨਹੀਂ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਸਿਰਫ ਇੰਨੀ ਕੁ ਬੇਨਤੀ ਆ, ਗਣੇਸ਼ ਨਗਰ ਮਾਰਕੀਟ ਨੂੰ ਛੱਡ ਦਿਓ।
ਇਹ ਇਹ ਵੀ ਪਤਾ ਚੱਲਿਆ, ਕਹਿੰਦੇ ਵੀ ਜੇ ਸੁਣਵਾਈ ਨਾ ਹੋਈ ਤਾਂ ਇੱਥੇ ਮੰਦਿਰ ਤੱਕ ਬਣ ਸਕਦਾ।
ਔਰ ਇਹ ਸਾਡਾ ਹਾਂਜੀ, ਇੱਕ ਸਾਡੀ ਮਾਰਕੀਟ ਕਮੇਟੀ ਨੇ ਇੱਕ ਸੁਝਾਅ ਰੱਖਿਆ ਹੋਇਆ ਕਿ ਜੇ ਇਹ ਨਹੀਂ ਹਟਦੇ, ਠੀਕ ਹੈ ਜੀ, ਜੇ ਇਹ ਨਹੀਂ ਮੰਨਦੇ ਕਿ ਅਸੀਂ ਕਾਰੋਬਾਰ ਜਿੱਦਾਂ ਜਿਸ ਹਿਸਾਬ ਨਾਲ ਪਿਛਲੀ ਮੀਡੀਆ ਸਾਡੀ ਇਹਨਾਂ ਦੇ ਨਾਲ ਬਹਿਸ ਹੋਈ ਸੀ, ਬਹਿਸ ਦੇ ਵਿੱਚ ਇਹਨਾਂ ਨੇ ਕਿਹਾ ਕਿ ਸਾਡਾ ਇੱਥੇ ਮੀਟ ਦਾ ਹੀ ਕਾਰੋਬਾਰ ਕਰਾਂਗੇ। ਉਹ ਹਿੱਕ ਦੇ ਜ਼ੋਰ ਤੇ ਕਹਿੰਦੇ ਨੇ ਕਿ ਅਸੀਂ ਮੀਟ ਦਾ ਹੀ ਕਾਰੋਬਾਰ ਕਰਾਂਗੇ, ਤਾਂ ਅਸੀਂ ਵੀ ਹਿੱਕ ਦੇ ਜ਼ੋਰ ਤੇ ਕਹਿੰਦੇ ਆ ਮੀਟ ਦਾ ਕਾਰੋਬਾਰ ਇੱਥੇ ਨਹੀਂ ਕਰਨ ਦੇਣਾ।
ਇੱਥੇ ਮੰਦਿਰ ਬਣਾ ਦਿੱਤਾ ਜਾਊਗਾ, ਪਤਾ ਚੱਲਿਆ।
ਮੰਦਰ ਦੀ ਗੱਲ ਇਹ ਆ ਜੀ, ਜਿੱਦਾਂ ਮਾਰਕੀਟ ਦੇ ਵਿੱਚ ਪੂਰਾ ਸਹਿਯੋਗ ਲੈ ਕੇ ਇੱਕ ਇੱਕ ਰੁਪਈਆ ਮੈਂ ਚਾਦਰ ਅੱਡ ਕੇ ਲੈਣ ਚੱਲੂੰਗਾ ਹਰ ਘਰ ਮੋਰੇ ਕਿ ਮੈਨੂੰ ਰੁਪਈਆ ਰੁਪਈਆ ਦੇ ਦਿਓ, ਮੈਂ ਆਹ ਦੁਕਾਨ ਖਰੀਦ ਲੂੰਗਾ, ਖਰੀਦੂੰਗਾ ਨਹੀਂ ਸੌਰੀ, ਮੰਦਰ ਦੇ ਨਾਂ ਦੇ ਦੂੰਗਾ, ਇੱਥੇ ਬਜਰੰਗ ਬਲੀ ਦੀ ਮੂਰਤੀ ਲੱਗੂਗੀ। ਫਿਰ
ਲੱਗੂਗੀ ਨਾ, ਪੈਂਤੀ ਸਾਲ ਹੋ ਗਏ ਜਗਰਾਤਾ ਹੁੰਦਾ ਹੈ।
ਜਗਰਾਤੇ ਇੱਥੇ ਹੁੰਦੇ ਆ, ਦਰਬਾਰ ਸਾਹਿਬ ਦੀਆਂ ਪੰਜ ਪਿਆਰੇ ਇੱਥੋਂ ਨਿਕਲਦੇ ਆ, ਦੁਕਾਨ ਨਹੀਂ ਖੁੱਲਣ ਦੇਣੀ ਆ ਬਸ।
ਬਸ ਦੁਕਾਨਾਂ ਨਹੀਂ ਖੋਲ੍ਹਣ।